ਇਹ ਕੁੱਕਰ ਕਿਹਦਾ ਓਏ?
ਪੰਜ ਕਿਲੋ, ਪੰਜ ਕਿਲੋ ਦਾ ਹੀ।
ਚੱਲ aman, ਥੋੜੇ ਜਿਹੇ ਵਿਚਾਰ ਪੇਸ਼ ਕਰੋ ਕਿ ਆਪਾਂ ਕੀ ਕੀ ਆ, ਮੁੰਡਿਆਂ ਨੂੰ ਦੱਸੋ ਫਿਰ।
ਹਾਂ, ਦਸ ਕਿਲੋ ਦਾ ਕੁੱਕਰ ਲੈ ਗਿਆ, ਪੰਜ ਕਿਲੋ।
ਭਾਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਜੀ, ਇਹ ਕੂਕਰ ਆ।
ਅੱਛਾ ਜੀ।
ਠੀਕ ਹੈ ਜੀ ਭਾਜੀ, ਆਪਾਂ ਇਹਦੇ ਵਿੱਚ ਪਹਿਲਾਂ ਆਪਾਂ ਜਦੋਂ ਗੁੜ ਘੋਲਿਆ ਗਿਆ, ਗੁੜ, ਸੇਬ, ਜਿੱਦਾਂ ਅੰਗੂਰ, ਲਾਚੀਆਂ, ਲੌਂਗ, ਸਵਾਰੇ, ਜਿੱਦਾਂ ਵਗੈਰਾ
ਪ੍ਰੋਸੀਜਰ ਮਟੀਰੀਅਲ ਪਾਸ
ਐਕਸੈਟਰਾ ਐਕਸੈਟਰਾ।
ਵਗੈਰਾ, ਜਿਸ ਤਰ੍ਹਾਂ ਤੁਸੀਂ ਮਤਲਬ ਕਿ ਜੋ ਜੋ ਤੁਸੀਂ ਚੀਜ਼ ਪਾਉਣੀ ਚਾਹੁੰਦੇ ਜੋ ਤੁਸੀਂ ਪਾਓ ਨਾ, ਉਹਨੂੰ ਘੋਲਿਆ ਜਾਵੇ, ਪੰਦਰਾਂ ਵੀਹ ਦਿਨ ਰੱਖਿਆ ਜਾਵੇ।
ਗੰਦੀ ਇੰਗਲਿਸ਼।
ਇੱਕ ਪਹਿਲਾਂ ਘੜਾ ਤੁਰਦਾ ਹੈ, ਉਹ ਘੜਾ ਤੁਰ ਪੈਂਦਾ ਹੈ, ਫਿਰ ਉਸ ਤੋਂ ਅੱਗੇ ਛਾਂ ਛਾਂ ਹੁੰਦੀ ਹੈ, ਫਿਰ ਇਹਨੂੰ ਕੱਢਣਾ ਪੈਂਦਾ ਹੈ। ਆਪਾਂ ਕੂਕਰ ਦੇ ਵਿੱਚ ਪਾ ਦਿੱਤਾ ਭਾਜੀ, ਇਹਦਾ ਸਿਲੰਡਰ ਨਾਲ ਕਨੈਕਟ ਕੀਤਾ ਹੈ ਭਾਜੀ, ਤੇ ਇੱਥੋਂ ਸਿੱਧੀ ਗੈਸ ਜਿਹੜੀ ਇਹਦੇ ਥੱਲੇ ਆ, ਇਹਨੂੰ ਬਸ ਆ ਬਿਲਕੁਲ ਸਲੋ, ਬਿਲਕੁਲ ਸਲੋ ਸਲੋ ਰੱਖਣਾ ਆਪਾਂ, ਜਿੱਦਾਂ ਨਾ ਪ੍ਰੋਸੀਜਰ ਜਿਹੜਾ ਇਹਦਾ ਸਲੋ ਰੱਖਣਾ ਆ ਆਪਾਂ। ਦੇਖੋ ਆ ਫਿਰ ਵੀ ਸਾਡੇ ਕੋਲ ਛੋਟੀ ਫੈਮਿਲੀ ਸੀ, ਆਪਾਂ ਕੰਮ ਸਾਨੂੰ ਤੁਹਾਨੂੰ ਪਤਾ ਜੱਟ ਜੁਗਾੜੀ ਹੁੰਦੇ ਆ, ਤੇ ਆਪਾਂ ਜਿਹੜੀ ਗੈਸ ਦੀ ਜਿਹੜੀ ਆ ਪਾਈਪ ਉਹੀ ਯੂਜ਼ ਕਰ ਲਈ ਗਈ ਆ, ਤੇ ਇੱਥੇ ਆਟਾ ਲਗਾਤਾ ਵੀ ਬਾਹਰ ਨਾ ਉੱਡੇ। ਹੁਣ ਦੇਖੋ ਤੁਸੀਂ, ਦੇਖੋ ਇੱਥੋਂ ਹੀ ਗਿਆ। ਸਾਡੇ ਕੋਲ ਭਾਜੀ ਬਰਫ਼ ਨਹੀਂ ਸੀਗੀ, ਫਰਿੱਜ ਨਹੀਂ ਸੀਗੀ, ਕੀ ਕਰ ਸਕਦੇ ਆਪਾਂ ਫਿਰ ਵੀ ਹਨਾ, ਆਪਾਂ ਫਿਰ ਵੀ ਹਿੰਮਤ ਨਹੀਂ ਹਾਰੀ, ਠੰਡਾ ਪਾਣੀ ਇਹ 'ਚ ਸਟਾਪ ਕੀਤਾ ਗਿਆ ਆਪਾਂ। ਵੈਸੇ ਤਾਂ ਬਿਲਕੁਲ ਬਰਫ਼ ਹੋਣੀ ਚਾਹੀਦੀ ਹੈ ਵਿੱਚ ਜੰਮੀ ਹੋਈ, ਤਾਂ ਕਿ ਵਾਟਰ ਵੇਪਰ ਜਿਹੜੇ ਆ ਉਹ ਇਕੱਠੇ ਹੋ ਕੇ ਬੋਟਲ 'ਚ ਜਾਣ, ਤੇ ਫਿਰ ਤੁਹਾਡੇ ਵਾਸਤੇ ਬੂੰਦ ਬੂੰਦ ਜੋ ਹੈ ਇਹ ਤੁਹਾਡੇ ਵਾਸਤੇ ਆਮ ਤੀਜਾ ਰਤਨ ਤਿਆਰ ਹੋ ਰਿਹਾ ਭਾਜੀ।
ਅੰਮ੍ਰਿਤ ਦਾ ਤਿਉਹਾਰ ਹੋ ਸਕੇ।
ਬੋਲੋ ਬਾਬੇ ਰੋਡੇ ਦੀ ਜੈ।
ਜੈ।
ਬਸ ਜੀ ਭਾਜੀ, ਇਹ ਤੁਸੀਂ ਵੀ ਕਰੋ, ਪਰ ਧਿਆਨ ਨਾਲ, ਕੁੱਕਰ ਫਟਣ ਦਾ ਡਰ ਹੁੰਦਾ ਆ।
ਬਾਕੀ ਇਹ ਸਾਡੀ desi Canadian club ਨਿਕਲ ਰਹੀ ਹੈ।
desi Canadian club ਨਿਕਲ ਰਹੀ ਆ ਭਾਜੀ, ਬੋਤਲ ਦਿਖਾਓ।
ਬੋਤਲ ਦੇਖੋ ਭਾਜੀ।
ਭਾਜੀ, ਕੈਨੇਡੀਅਨ ਕਲੱਬ ਹੈ।
ਇਹ ਬਹੁਤ ਖੁਸ਼ਖਬਰੀ ਦੀ ਗੱਲ।
ਬਸ ਭਾਜੀ ਉੱਡ ਗਈ ਸ਼ਰਾਬ, ਉੱਡ ਗਈ, ਵਿੱਚ ਪਾ ਦਿੱਤੀ ਜਾਵੇ।
ਉਹ ਭਾਜੀ ਉੱਡ ਗਈ ਭਾਜੀ, ਉੱਤੋਂ ਦੀ ਉੱਡ ਗਈ। ਓਏ ਇੱਥੇ ਕੋਈ ਇੱਥੇ ਕੋਈ ਚੀਜ਼ ਰੱਖੋ,
ਨਹੀਂ ਨਹੀਂ, ਜਿਆਦਾ ਸਟਾਪ ਨਹੀਂ ਕਰਨੀ, ਬੰਬ ਬਣ ਸਕਦਾ।
ਬੰਬ ਬਣ ਸਕਦਾ ਆ।
ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ।
ਚਲੋ ਜੀ, ਇਹ ਕਿਹੜੇ ਕਿਹੜੇ ਮੇਰੇ ਵੀਰ ਕੱਢ ਰਹੇ ਨੇ?
ਭਾਈ ਰਾਕੇਸ਼ ਜੀ, ਹਾਂਜੀ।
ਭਾਈ ਜੱਗਾ ਜੀ।
ਭਾਈ ਜੱਗਾ ਜੀ ਮੁੜ ਗਏ ਨੇ। ਹਾਂਜੀ ਭਾਜੀ, ਆਪਾਂ ਭਾਜੀ ਉਹਨਾਂ ਦੀ ਹੈਲਪ ਕਰਾ ਰਹੇ ਆ, ਆਹ ਭਾਜੀ ਮੇਨ ਪੀਣਗੇ।
ਬਾਈ ਜੀ।
ਹਾਂਜੀ।
ਤੇ ਇੱਧਰ ਕੈਮਰਾਮੈਨ ਭਾਜੀ ਆਪਣੇ ਪੂਰਬਾ ਸਾਹਿਬ ਜੀ, ਜੋ ਕਿ ਅੱਗੇ ਤਿੰਨ ਡਰਮ ਇੰਡੀਆ 'ਚ ਫੜੇ ਗਏ ਇਹਨਾਂ ਨੇ, ਹੁਣ ਇੱਥੇ ਸ਼ੁਰੂ ਕੀਤਾ ਹੈ ਕੰਮ।
ਇਹਨਾਂ ਇੱਥੇ ਵੀ ਕੰਮ ਸ਼ੁਰੂ ਕੀਤਾ ਹੋਇਆ ਹੈ।
ਆ ਭਾਜੀ ਇੱਧਰ
ਚਾਰ ਪੰਜ ਕਤਲ ਇਹਦੇ ਉੱਤੇ ਕੀੜੇ ਕੇਸ ਹੀ ਪਏ ਆ।
ਤੁਹਾਨੂੰ ਸੁਣ ਕੇ ਬਹੁਤ ਖੁਸ਼ੀ ਹੋ ਗਈ, ਥੋੜੀ ਥੋੜੀ ਨਿਕਲ ਵੀ ਰਹੀ ਹੈ ਹੁਣ।
ਹਾਂਜੀ।
ਤੇ ਬਸ ਆਪਾਂ ਜਿੱਦਾਂ ਹੀ ਨਿਕਲਦੀ ਆਪਾਂ ਸਵਾਦ ਜਿਹਾ ਲੈ ਕੇ।
ਇੰਨਾ ਬੇਸਬਰਾ ਨਾ ਰਹੋ।
ਸਵਾਦ
ਤੂੰ ਦਾ ਕੰਮ ਆ ਰਕਾ।
ਇਹ ਸਪੈਸ਼ਲ New Zealand ਮੇਡ ਸ਼ਰਾਬ ਹੈ, Canadian club
Canadian club.
ਇਹ YouTube ਤੇਰਾ ਭਾਜੀ ਘਰ ਦੇ ਉੱਥੋਂ ਟਿਕਟ ਮੰਗਾ ਕੇ ਸੱਦ ਲਈ।
ਸੀਸੀ ਡਰਾਈ।
ਆਜਾ ਕਾਕਾ ਬੱਲੀ।